ਇੱਥੇ ਕਿਸੇ ਜਗ੍ਹਾ ਤੇ ਕਬਜ਼ਾ ਨਹੀਂ ਕਰਨੇ ਆਏ। ਬਸ ਅਸੀਂ ਤਾਂ ਆਹ ਕਰ ਲਈ ਆਪਾਂ ਫੁੱਲ ਦੀ ਤਰ੍ਹਾਂ, ਅਸੀਂ ਇੱਥੇ ਰਹਿਣਾ। ਕਿਸੇ ਬੇਨਤੀ ਕੀਤੀ ਮਹਾਰਾਜ ਨੂੰ, ਪਰਮੇਸ਼ਰ ਦੀ ਆਰਾਧਨਾ ਬਹੁਤ ਲੋਕ ਕਰਦੇ ਨੇ, ਕੋਈ ਰਾਮ ਕਹਿ ਕੇ ਕਰਦਾ, ਕੋਈ ਸ਼ਾਮ ਕਹਿ ਕੇ ਕਰਦਾ, ਕੋਈ ਅੱਲਾ ਕਹਿ ਕੇ ਕਰਦਾ, ਕੋਈ ਗੋਬਿੰਦ ਕਹਿ ਕੇ ਕਰਦਾ, ਕੋਈ ਵਿਠਲ ਕਹਿ ਕੇ ਕਰਦਾ, ਕੋਈ ਹਰੀ ਕਹਿ ਕੇ ਕਰਦਾ, ਕੋਈ ਓਮ ਸੋਮ ਦਾ ਜਾਪ ਕਰਦਾ। ਮਹਾਰਾਜ ਇਹਨਾਂ ਚੋਂ ਚੰਗਾ ਕਿਹੜਾ? ਆਪਾਂ ਨੂੰ ਵੀ ਵਹਿਮ ਹੋ ਜਾਂਦਾ। ਬਾਣੀ ਵਿੱਚ ਪਰਮੇਸ਼ਰ ਦੇ ਕਿੰਨੇ ਨਾਮ? ਮਹਾਰਾਜ ਕਹਿੰਦੇ ਜਿਹੜਾ ਮਰਜ਼ੀ ਨਾਮ ਜਪ ਲੈ, ਤੇਰਾ ਭਲਾ ਭਲਾ। ਜੇ ਕੋਈ ਹਿੰਦੂ ਮਤ ਦਾ, ਉਹ ਰਾਮ ਰਾਮ ਜਪ। ਬਾਣੀ ਕਹਿੰਦੀ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ। ਉਹ ਪੜ੍ਹਨ ਵਾਲਾ ਦਾ ਮਨ waheguru ਸ਼ਬਦ ਹੈ। Waheguru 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 waheguru. ਅੱਲਾਹ ਪਾਕ ਨੂੰ ਪਾਕ ਹੈ, ਸ਼ੱਕ ਕਰੋ ਜੇ ਦੂਸਰਾ ਹੋ, ਦੂਜਾ ਤਾਂ ਹੈ ਹੀ ਨਹੀਂ, ਨਾ ਹੀ ਰਹਿ ਜਾਂਦਾ। ਮਹਾਰਾਜ ਤੁਹਾਨੂੰ ਕਿਹੜਾ ਚੰਗਾ ਲੱਗਦਾ? ਮਹਾਰਾਜ ਕਹਿੰਦੇ ਮੈਨੂੰ ਤਾਂ ਸਾਰੇ ਜੇਤੇ ਤੇਰੇ ਨਾਮ ਹੈ ਹਉ ਬਲਿਹਾਰੀ। ਮਹਾਰਾਜ ਕਹਿੰਦੇ ਜਿਹੜਾ ਨਾਮ ਜਪਦਾ ਉਹ ਮੈਨੂੰ ਚੰਗਾ ਲੱਗਦਾ।